ਟਾਇਰ ਨੂੰ ਦੁਬਾਰਾ ਉਹਨੂੰ ਇਹਦੇ ਵਿੱਚ ਮੈਲਟ ਕਰਕੇ ਆਇਲ ਕੱਢਿਆ ਜਾਵੇ, ਜ਼ਿੰਦਗੀ ਇਹਨਾਂ ਦੀ ਬਰਬਾਦ ਹੋਵੇ, ਸਿਲਾ ਪੈਸਾ ਉਹਨਾਂ ਨੂੰ ਮਿਲੇ। 4 ਮਹੀਨੇ ਦਾ ਬੱਚਾ ਉਹ ਫੈਕਟਰੀ ਦੇ ਪਿਛਲੇ ਪਾਸੇ ਆ, ਉਹਨੂੰ ਅਸਥਮਾ ਹੋ ਗਿਆ, ਹੁਣ ਨਹੀਂ ਹੋਇਆ ਆ ਜਦੋਂ ਦੀ ਫੈਕਟਰੀ ਲੱਗੀ ਆ। ਕੀ ਉਹਨਾਂ ਨੂੰ ਆ ਫੈਕਟਰੀ ਨਹੀਂ ਦਿਸ ਰਹੀ? ਕੀ ਇਹ ਵੋਟਾਂ ਲੈਣ ਲਈ ਆਉਣਗੇ ਸਿਰਫ? ਜੇ ਇਹਦਾ ਕੋਈ ਠੇਕਾ ਠੂਕਾ ਹੁੰਦਾ ਨਾ ਕੁਝ ਵੀ, ਤਾਂ ਉਹ ਐਮਐਲਏ ਨੇ ਲੈਣਾ ਸੀ, ਜਿਵੇਂ ਰਿਫਾਈਨਰੀ ਦਾ ਲਿਆ ਜਾ ਰਿਹਾ। ਉਹ ਚੁੰਡ ਦੀਂਹਦੀ ਹੈ ਨਾ, ਉਸ ਚੁੰਡ ਤੇ ਪੱਠੇ ਸੀ, ਉਹ ਪੱਠੇ ਲਿਜਾ ਕੇ ਆ ਬੈਠੇ। ਇਹਨਾਂ ਦੀਆਂ ਦੋ ਗਾਵਾਂ ਤੇ ਦੋ ਮੱਝਾਂ ਉਹਨਾਂ ਪੱਠਿਆਂ ਕਰਕੇ ਮਰ ਗਈਆਂ। ਜਿੰਨੇ ਯੂਰਪ ਦੇ ਘਿਸੇ ਪਟੇ ਟਾਇਰ ਆਉਂਦੇ ਨੇ, ਕੀ ਉਹ ਆਪ ਨਹੀਂ ਇਸ ਆਇਲ ਨੂੰ ਬਣਾ ਸਕਦੇ ਜਾਂ ਉਹ ਤਾਰਾਂ ਨੂੰ ਬਣਾ ਸਕਦੇ? ਉਹ ਸਾਡੇ ਭੇਜ ਦਿੰਦੇ ਨੇ। ਪਹਿਲਾਂ ਇਹ ਟੈਂਕਰ ਭਰ ਕੇ ਲਿਜਾਂਦੇ ਸੀ ਤੇ ਆ ਸੂਆ ਇੱਥੇ ਨਾਲ ਹੀ, ਜਮਾਂ ਹੀ ਨਾਲਾ 100 ਮੀਟਰ ਤੇ ਹੋਣਾ ਜਾਂ 200 ਮੀਟਰ ਤੇ, ਉਹਦੇ ਵਿੱਚ ਪਾਉਂਦੇ ਸੀ। ਇਹਨਾਂ ਨੇ ਰੌਲਾ ਪਾਇਆ ਸਾਰਿਆਂ ਨੇ। ਫੇਰ ਉਹ ਪਾਣੀ ਹੁਣ ਕਿੱਥੇ ਜਾ ਰਿਹਾ ਦੱਸਣਗੇ? ਆ ਦੋ ਬਾਹਰ ਬਣੇ ਹੋਏ ਆ ਬੋਰ, ਪਤਾ ਕੀ ਕਹਿ ਰਹੇ ਆ ਉਹ ਬਾਹਰ ਵਾਲੇ ਆ ਜਿਹੜੇ, ਆਂਦੇ ਜੀ ਇਹ ਸਾਡੀ ਲੇਬਰ ਦੇ ਨਹਾਉਣ ਲਈ ਹੈ। ਇਹ ਮਾਲਕ ਦੱਸੂਗਾ ਕਿ ਇਹ ਸੜਕ ਤੇ ਨਹਾਉਂਦਾ ਹੁੰਦਾ ਹੈ। ਇਹਨਾਂ ਦਾ ਲਾਇਸੈਂਸ ਰੀਨਿਊ ਨਹੀਂ ਹੋਣਾ ਚਾਹੀਦਾ ਪੋਲਿਊਸ਼ਨ ਬੋਰਡ ਵੱਲੋਂ। ਜੇ ਹੋਊਗਾ, ਉਸ ਗੇਟ ਤੇ ਬੈਠਾਂਗੇ, ਨਾ ਕੁਝ ਅੰਦਰ ਜਾਣ ਦੇਵਾਂਗੇ, ਨਾ ਬਾਹਰ ਆਉਣ ਦੇਵਾਂਗੇ, ਅਸੀਂ ਸਾਹਮਣੇ ਬਹਿ ਜਾਂਗੇ। ਸੱਤਿਆਗ੍ਰਹਿ ਹੀ ਹੋਊ ਇੱਕ ਤਰ੍ਹਾਂ ਦਾ। ਚੜਾ ਦਿਓ ਟਿੱਪਰ ਸਾਡੇ ਤੇ, ਅਸੀਂ ਪਾਸੇ ਨਹੀਂ ਹਟਣਾ।
ਪੰਜਾਬ ਦੇ ਵਿੱਚ ਕਿੰਨਾ ਪੋਲਿਊਸ਼ਨ ਹੋਣਾ ਆ ਜਾਂ ਪੰਜਾਬ ਦੇ ਵਿੱਚ ਕਿੰਨਾ ਪੋਲਿਊਸ਼ਨ ਜਿਹੜਾ ਸਾਡੀ ਹਵਾ ਨੂੰ ਦੂਸ਼ਿਤ ਕਰਦਾ ਆ, ਹੁਣ ਇਹ ਪੰਜਾਬੀ ਨਹੀਂ, ਹੁਣ ਇਹ ਦਿੱਲੀ ਵਾਲੇ ਦੇਖਣਗੇ, ਕਿਉਂਕਿ ਭਾਈ ਹੁਣ ਇਹ ਦਿੱਲੀ ਵਾਲਿਆਂ ਦੇ ਹੱਥ ਦੇ ਵਿੱਚ ਆ। ਕਿਹੜੀ ਇੰਡਸਟਰੀ ਪੰਜਾਬ ਦੇ ਵਿੱਚ ਲੱਗਣੀ ਚਾਹੀਦੀ ਆ, ਕਿਹੜੀ ਨਹੀਂ ਲੱਗਣੀ ਚਾਹੀਦੀ, ਇਹ ਵੀ ਹੁਣ ਵੱਡੇ ਸਕੇਲ ਦੀ ਇੰਡਸਟਰੀ ਇਹ ਦਿੱਲੀ ਵਾਲੇ ਦੇਖਣਗੇ। ਕਿਹੜੀ ਛੋਟੇ ਸਕੇਲ ਦੀ ਇੰਡਸਟਰੀ ਪੰਜਾਬ ਦੇ ਵਿੱਚ ਲੱਗਣੀ ਚਾਹੀਦੀ ਆ ਜਾਂ ਨਹੀਂ ਲੱਗਣੀ ਚਾਹੀਦੀ, ਇਹ ਵੀ ਇੰਡਸਟਰੀਲਿਸਟ ਸੰਜੀਵ ਅਰੋੜਾ ਹੋਰੀ ਦੇਖਣਗੇ। ਤੇ ਸ਼ਾਇਦ ਇਹੀ ਰੋਣਾ ਪੰਜਾਬ ਦੇ ਵਿੱਚ ਆ, ਇਸੇ ਕਰਕੇ ਕਮਾਲੂ ਪਿੰਡ ਦੇ ਲੋਕ ਜਿਹੜੇ ਆ ਉਹ ਪਿਛਲੇ ਲੰਬੇ ਸਮੇਂ ਤੋਂ ਧਰਨੇ ਤੇ ਆ ਇੱਕ ਫੈਕਟਰੀ ਦੇ ਕਰਕੇ। ਇਹ ਫੈਕਟਰੀ ਦਾ ਪ੍ਰਦੂਸ਼ਣ ਇਹਨਾਂ ਦੇ ਘਰਾਂ ਤੱਕ ਬਹੁਤ ਸਮੇਂ ਦਾ ਪਹੁੰਚਿਆ, ਪਰ ਸ਼ਾਇਦ ਮੌਜੂਦਾ ਐਮਐਲਏ ਦੇ ਘਰ ਤੱਕ ਇਹ ਪ੍ਰਦੂਸ਼ਣ ਨਹੀਂ ਪਹੁੰਚਿਆ, ਪਰ ਸ਼ਾਇਦ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਘਰਾਂ ਤੱਕ ਇਹ ਪ੍ਰਦੂਸ਼ਣ ਨਹੀਂ ਪਹੁੰਚਿਆ ਜਿਹੜੇ ਆਏ ਦਿਨ ਆ ਕੇ ਇਹਨਾਂ ਨੂੰ ਡਰਾਵੇ ਦਿੰਦੇ ਨੇ, ਇਹਨਾਂ ਨੂੰ ਧਮਕਾਉਂਦੇ ਨੇ। ਕਮਾਲੂ ਪਿੰਡ ਦੇ ਵਿੱਚ ਆ ਬਾਈ ਅਮਿਤੋਜ ਮਾਨ ਹੋਰੀ ਸਾਡੇ ਨਾਲ ਨੇ, ਪਿੰਡ ਵਾਸੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ, ਜਿਵੇਂ ਮੈਂ ਗੱਲ ਕਰੀ ਆ ਕਿ ਉਹ ਪ੍ਰਦੂਸ਼ਣ ਜਿਹੜਾ ਇਹਨਾਂ ਦੇ ਘਰਾਂ ਤੱਕ, ਇਹਨਾਂ ਲੋਕਾਂ ਦੇ ਖੇਤਾਂ ਤੱਕ ਬਹੁਤ ਸਮੇਂ ਪਹਿਲਾਂ ਦਾ ਪਹੁੰਚ ਚੁੱਕਿਆ, ਉਸ ਚੀਜ਼ ਨੂੰ ਭੁਗਤ ਵੀ ਰਹੇ ਨੇ, ਉਹ ਹਾਲੇ ਤੱਕ ਮੌਜੂਦਾ ਐਮਐਲਏ ਦੇ ਘਰ ਤੱਕ ਜਾਂ ਸਰਕਾਰ ਤੱਕ ਉਹਦਾ ਸੇਕ ਪਹੁੰਚਿਆ ਹੀ ਨਹੀਂ।
ਬਿਲਕੁਲ, ਜਸ ਤੁਸੀਂ ਇੱਕ ਓਪਨਿੰਗ ਬਹੁਤ ਅੱਛੀ ਕੀਤੀ ਹੈ।
ਦੁੱਖ ਦੀ ਗੱਲ ਹੈ ਕਿ ਸਾਡੀ ਵੱਡੀ ਫੈਕਟਰੀ ਲੱਗੇ, ਉਹ ਵੀ ਦਿੱਲੀ ਤੋਂ ਡਿਸਾਈਡ ਹੁੰਦੀ ਹੈ। ਬਦਕਿਸਮਤੀ ਨਾਲ ਹੁਣ ਛੋਟੀ ਫੈਕਟਰੀ ਲੱਗ ਰਹੀ ਹੈ ਤਾਂ ਸਾਡੀ ਪੋਲਿਊਸ਼ਨ ਬੋਰਡ ਦੀ ਜਿਹੜੀ ਹੈੱਡ ਆ, ਉਹ ਵੀ ਦਿੱਲੀ ਵਾਲੀ ਆ ਗਈ, ਉਹ ਵੀ ਦਿੱਲੀ ਡਿਸਾਈਡ ਕਰੂਗੀ। ਤਾਂ ਆਹ ਲੋਕਾਂ ਨੂੰ ਅਕਲ ਨਹੀਂ ਜਾਂ ਇਹਨਾਂ ਦੇ ਰਿਪਰੈਜ਼ੈਂਟੇਟਿਵਾਂ ਨੂੰ? ਔਰ ਮੈਂ ਤੁਹਾਨੂੰ ਦੱਸਾਂ, ਵਾਕਈ ਅਕਲ ਨਹੀਂ, ਕਿਉਂਕਿ ਸਾਡੇ ਹੀ ਲੋਕਾਂ ਨੇ ਉਹ ਦਿੱਲੀ ਵਾਲੀ ਬਹਾਈ ਹੈ ਲਿਆ ਕੇ। ਹੁਣ ਰਹੀ ਗੱਲ ਇਹ ਕਿ ਕੀ ਇਹ ਲੋਕਲ ਐਮਐਲਏ, ਜਦੋਂ ਇਹਨਾਂ ਦਾ ਰੌਲਾ ਹੈ, ਇੱਥੇ ਬੈਠਣਾ ਨਹੀਂ ਚਾਹੀਦਾ ਆ ਕੇ? ਵੋਟਾਂ ਵੇਲੇ ਭਲਾ ਇਹਨਾਂ ਨੂੰ ਤੁਸੀਂ ਇੱਥੇ ਹੀ ਕਹਿ ਦਿਓ, ਘਰ ਪਾਲੇ ਪਾ ਵੀ ਲੈਣਗੇ। ਕੀ ਉਹਨਾਂ ਨੂੰ ਆ ਫੈਕਟਰੀ ਨਹੀਂ ਦਿਸ ਰਹੀ? ਜੇ ਦਿਸ ਰਹੀ ਹੈ ਤਾਂ ਜੋ ਬਰਜਿੰਦਰ ਕੌਰ ਜੀ ਨੇ, ਬਲਜਿੰਦਰ ਕੌਰ ਨਾ, ਬਲਜਿੰਦਰ ਕੌਰ, ਇਹ ਦੱਸਣਗੇ ਕਿ ਇਹਨਾਂ ਨੇ ਮੁੱਖ ਮੰਤਰੀ ਦੇ ਨੋਟਿਸ 'ਚ ਲਿਆਂਦੀ ਗੱਲ? ਕੀ ਇਹ ਜਿਹੜੀਆਂ ਫਾਰਮੈਲਿਟੀਆਂ ਤੋਂ ਵੱਧ ਕੇ ਗੱਲ ਹੋ ਰਹੀ ਹੈ, ਉਹਨਾਂ ਦਾ ਘਾਣ ਹੋ ਰਿਹਾ ਹੈ ਕਿ ਇੱਥੇ 2000, 2500 ਦਰਖਤ ਲੱਗੇ ਚਾਹੀਦੇ ਸੀਗੇ, ਰੁੱਖ ਲੱਗੇ ਚਾਹੀਦੇ ਸੀਗੇ, 1 ਏਕੜ ਦੇ ਹਿਸਾਬ ਨਾਲ 1000, ਇਹ 2.5 ਕਿੱਲਿਆਂ 'ਚ 2500 ਚਾਹੀਦੇ ਸੀ। ਆ ਵੇਖ ਲਓ ਕਿੰਨੇ ਲੱਗੇ, 70। ਕੀ ਇਹ ਮੁੱਖ ਸਾਡੀ ਐਮਐਲਏ ਨੂੰ ਨਹੀਂ ਦਿਸ ਰਿਹਾ? ਔਰ ਐਮਐਲਏ ਦੱਸ ਨਹੀਂ ਸਕਦੀ ਜਾ ਕੇ? ਨਾ, ਕੁਝ ਨਹੀਂ ਦੱਸਿਆ ਜਾ ਰਿਹਾ। ਕੀ ਇਹ ਵੋਟਾਂ ਲੈਣ ਲਈ ਆਉਣਗੇ ਸਿਰਫ? ਮੈਂ ਤੁਹਾਨੂੰ ਇੱਕ ਹੋਰ ਦੱਸਾਂ, ਜੇ ਇਹਦਾ ਕੋਈ ਠੇਕਾ ਠੂਕਾ ਹੁੰਦਾ ਨਾ ਕੁਝ ਵੀ, ਤਾਂ ਉਹ ਐਮਐਲਏ ਨੇ ਲੈਣਾ ਸੀ, ਜਿਵੇਂ ਰਿਫਾਈਨਰੀ ਦਾ ਲਿਆ ਜਾ ਰਿਹਾ। ਇਹਦੇ ਚੋਂ ਜੋ ਚੀਜ਼ਾਂ ਨਿਕਲ ਰਹੀਆਂ ਨੇ, ਗੈਸਸ, ਪੋਲਿਊਸ਼ਨ, ਵਾਟਰ ਦੀ ਸ਼ਕਲ, ਏਅਰ ਦੀ ਸ਼ਕਲ, ਉਹ ਇਹ ਭੁਗਤਣ ਤੇ ਜੋ ਪੈਸੇ ਵੰਡੇ ਜਾਣਗੇ ਉਹ ਐਮਐਲਏ ਵੰਡੂਗੀ ਜਾਂ ਸਾਡੀ ਪੋਲਿਊਸ਼ਨ ਬੋਰਡ ਦੀ ਚੇਅਰਮੈਨ, ਜਾਂ ਫਿਰ ਉੱਤੇ ਤੱਕ ਜਾਊਗਾ, ਮੁੱਖ ਮੰਤਰੀ ਤੱਕ। ਜ਼ਿੰਦਗੀ ਇਹਨਾਂ ਦੀ ਬਰਬਾਦ ਹੋਵੇ, ਸਿਲਾ ਪੈਸਾ ਉਹਨਾਂ ਨੂੰ ਮਿਲੇ। ਆ ਸਾਡਾ ਪ੍ਰਸ਼ਾਸਨ ਚੱਲ ਰਿਹਾ ਹੈ, ਪਹਿਲਾਂ ਵੀ ਸੀ, ਹੁਣ ਵੀ ਹੈ। ਨਾ ਇਹ ਗਰੀਬੀ ਹਟਾਉਣ ਚ ਕੰਮ ਆਇਆ, ਨਾ ਕੈਲੀਫੋਰਨੀਆ 'ਚ ਤੇ ਨਾ ਹੀ ਇਨਕਲਾਬ 'ਚ। ਸਾਡਾ ਹਾਲ ਉਹੀ ਹੈ।
ਤੁਸੀਂ ਕੀ ਮੰਨਦੇ ਹੋ ਕਿ ਇਸ ਰਿਹਾਇਸ਼ੀ ਖੇਤਰ ਦੇ ਵਿੱਚ, ਇਸ ਖਿੱਤੇ ਦੇ ਵਿੱਚ ਐਸੀ ਇੰਡਸਟਰੀ ਜਿਹੜੀ ਹੈਗੀ ਉਹ ਚਾਹੀਦੀ ਹੈ ਜਿਹੜੀ ਸ਼ਾਇਦ ਇਹਨਾਂ ਪਿੰਡ ਦੇ ਲੋਕਾਂ ਨੂੰ ਚਾਹੀਦੀ ਹੀ ਨਹੀਂ?
ਦੇਖੋ, ਇਹ ਰੈੱਡ ਕੈਟਾਗਰੀ ਦੀ ਫੈਕਟਰੀ ਹੈ। ਰੈੱਡ ਕੈਟਾਗਰੀ ਦੀ ਫੈਕਟਰੀ ਪਹਿਲੀ ਗੱਲ ਤਾਂ ਪਬਲਿਕ ਹੀਅਰਿੰਗ ਤੋਂ ਬਾਅਦ ਲੱਗਣੀ ਨਹੀਂ ਚਾਹੀਦੀ। ਰੈੱਡ ਕੈਟਾਗਰੀ ਮੀਨ ਕਿ ਇਹਦਾ ਬਹੁਤ ਪੋਲਿਊਸ਼ਨ ਹੋਊਗਾ, ਸਵਾਹ ਦੀ ਸ਼ਕਲ 'ਚ ਵੀ, ਪਾਣੀ ਦੀ ਸ਼ਕਲ 'ਚ ਵੀ, ਵੇਸਟੇਜ ਹੋਊਗੀ, ਸਮੈਲ ਦੀ ਸ਼ਕਲ 'ਚ ਵੀ। ਇਹ ਲੋਕਾਂ ਤੋਂ ਪੁੱਛਿਆ ਜਾਂਦਾ, ਉਹਨਾਂ ਨੂੰ ਦੱਸਿਆ ਜਾਂਦਾ। ਜਿਵੇਂ ਇਹਨਾਂ ਦੇ ਹੋਇਆ, ਤਲਵੰਡੀ ਅਕਲੀ ਵਾਲੇ ਮੁੰਡੇ ਬੈਠੇ ਨੇ ਆ, ਜਿਵੇਂ ਇਹਨਾਂ ਦੇ ਹੋਇਆ, ਕੀ ਇਹਨਾਂ ਲੋਕਾਂ ਦੀ ਰਾਏ ਲਈ ਗਈ? ਕਿਉਂਕਿ ਇਹ ਸਾਜ਼ਿਸ਼ ਦੇ ਤਹਿਤ ਹੈ ਨਾ। ਇਹ ਰੈੱਡ ਕੈਟਾਗਰੀ ਦੀ ਫੈਕਟਰੀ ਹੈ, ਉਹਨੂੰ ਲਿਖਿਆ ਹੈ ਰੈੱਡ ਕੈਟਾਗਰੀ, ਇਹਨਾਂ ਪੇਪਰਾਂ 'ਚ ਲਿਖਿਆ ਹੋਇਆ, ਬਟ ਪਬਲਿਕ ਹੀਅਰਿੰਗ ਕਿਉਂ ਨਹੀਂ? ਇਹ ਦੱਸੂਗਾ ਪੰਜਾਬ ਪੋਲਿਊਸ਼ਨ ਬੋਰਡ। ਔਰ ਤੁਸੀਂ ਹੈਰਾਨ ਹੋਵੋਗੇ, ਟਾਇਰ ਨੂੰ ਦੁਬਾਰਾ ਉਹਨੂੰ ਇਹਦੇ ਵਿੱਚ ਮੈਲਟ ਕਰਕੇ ਆਇਲ ਕੱਢਿਆ ਜਾਵੇ, ਇਹ ਕੋਈ ਕੈਟਾਗਰੀ ਹੈ ਨਹੀਂ ਇਹਦੀ।
ਮੈਂ ਪੜ੍ਹਦਾ ਥੱਕ ਗਿਆ, ਕੈਟਾਗਰੀ ਹੈ ਨਹੀਂ ਇਹਦੀ, ਕਿਉਂਕਿ ਮੈਂ ਰੀਜ਼ਨ ਤਾਂ ਵੇਖਾਂ, ਜੇ ਰੈੱਡ ਕੈਟਾਗਰੀ ਹੈ ਤੇ ਇਹਦੀ ਪਬਲਿਕ ਹੀਅਰਿੰਗ ਕਿਉਂ ਨਹੀਂ? ਜਿਹੜੇ ਉਹਨਾਂ ਦੇ ਰੂਲ ਐਂਡ ਰੈਗੂਲੇਸ਼ਨ, ਕਿਉਂਕਿ ਇਹ ਨਵੀਂ ਕਾਢ ਕੱਢੀ ਗਈ ਹੈ। ਜਿੰਨੇ ਯੂਰਪ ਦੇ ਘਿਸੇ ਪਟੇ ਟਾਇਰ ਆਉਂਦੇ ਨੇ, ਕੀ ਉਹ ਆਪ ਨਹੀਂ ਇਸ ਆਇਲ ਨੂੰ ਬਣਾ ਸਕਦੇ ਜਾਂ ਉਹ ਤਾਰਾਂ ਨੂੰ ਬਣਾ ਸਕਦੇ? ਉਹ ਸਾਡੇ ਭੇਜ ਦਿੰਦੇ ਨੇ। ਉਹ ਆਂਹਦੇ ਨੇ ਨਹੀਂ, ਇਹ ਸਾਡੇ ਨਹੀਂ ਬਣਨੀ ਚਾਹੀਦੀ, ਇਹ ਫੈਕਟਰੀ ਲੱਗਣੀ ਹੀ ਨਹੀਂ ਚਾਹੀਦੀ। ਅੱਗੇ ਸਾਰਾ ਗੰਦ ਹਿੰਦੁਸਤਾਨ ਚ ਆਉਂਦਾ ਸੀ, ਹੁਣ ਹਿੰਦੁਸਤਾਨ ਦਾ ਤੇ ਦੁਨੀਆ ਦਾ ਗੰਦ ਪੰਜਾਬ ਚ ਆ ਰਿਹਾ। ਔਰ ਉਹ ਫੈਕਟਰੀਆਂ ਦੀ ਸ਼ਕਲ 'ਚ ਮੌਤ ਅੱਗੇ ਇਹਨਾਂ ਲੋਕਾਂ 'ਚ ਵੰਡ ਰਿਹਾ ਲੋਕਾਂ 'ਚ।
ਵੱਡਾ ਦੁਖਾਂਤ ਤਾਂ ਇਹ ਵੀ ਹੈ ਨਾ ਕਿ ਪਿੰਡ ਵਾਸੀ ਇਹ ਵੀ ਕਹਿੰਦੇ ਨੇ ਕਿ ਜਦੋਂ ਫੈਕਟਰੀ ਲਾਈ ਗਈ, ਸਾਨੂੰ ਇਹ ਦੱਸਿਆ ਤੱਕ ਨਹੀਂ ਗਿਆ ਕਿ ਫੈਕਟਰੀ ਕਿਹਦੀ। ਉਹ ਕਹਿੰਦੇ ਨੇ ਕਿ ਤੇਲ ਕੱਢਣ ਵਾਲੀ ਫੈਕਟਰੀ ਹੈ ਜਿਹੜੀ, ਹਾਲਾਂਕਿ ਇਸ ਰੋਡ ਦੇ ਉੱਪਰ ਹੋਰ ਵੀ ਲੱਗੀਆਂ ਹੋਈਆਂ ਨੇ ਦੋ ਚਾਰ। ਉਹ ਕਹਿੰਦੇ ਹੈ ਲੱਗੀਆਂ ਹੋਈਆਂ ਜੀ ਸਰੋਂ ਦੇ ਤੇਲ ਦੀ ਕਹਿ ਕੇ ਲਾਈ ਗਈ। ਇਹ ਵੀ ਤਾਂ ਵੱਡਾ ਦੁਖਾਂਤ ਆ ਕਿ ਇੱਕ ਝੂਠ ਦੇ ਸਿਰ ਤੇ ਇਹ ਫੈਕਟਰੀ ਲਾਈ ਗਈ।
ਸਰ, ਉਹੀ ਤਾਂ ਗੱਲ ਹੈ, ਜੇ ਪਬਲਿਕ ਹੀਅਰਿੰਗ ਹੁੰਦੀ ਤਾਂ ਉਹ 'ਚ ਉਹਨਾਂ ਨੇ ਇੱਕ ਪ੍ਰੋਜੈਕਟ ਰਿਪੋਰਟ ਦੇਣੀ ਸੀ ਆਪਦੀ। ਪ੍ਰੋਜੈਕਟ ਰਿਪੋਰਟ ਦੇ ਵਿੱਚ ਇਹ ਲਿਖਿਆ ਜਾਂਦਾ ਹੈ ਕਿ ਅਸੀਂ ਕੀ ਬਣਾਵਾਂਗੇ, ਕਿੰਨਾ ਮਾਲ ਲਿਆਵਾਂਗੇ, ਕਿਹੜੀ ਸੜਕ ਤੇ ਜਾਊਗਾ, ਕਿੰਨਾ ਉਹ ਟਿੱਪਰ ਕਿਵੇਂ ਚੱਲਣਗੇ, ਉਹਨਾਂ ਦੀ ਪਾਰਕਿੰਗ ਕੀ ਹੋਊਗੀ, ਉਹ ਸਾਰਾ ਕੁਝ ਉਹ ਪ੍ਰੋਜੈਕਟ ਰਿਪੋਰਟ ਲੋਕਾਂ ਦੇ ਸਾਹਮਣੇ ਰੱਖੀ ਜਾਂਦੀ ਹੈ। ਫਿਰ ਲੋਕ ਉਹਦੇ ਤੇ ਫੈਸਲਾ ਕਰਦੇ ਨੇ ਕਿ ਸਾਨੂੰ ਮਨਜ਼ੂਰ ਹੈ ਜਾਂ ਨਹੀਂ। ਉਹ ਕੱਢ ਹੀ ਦਿੱਤੀ। ਇਸ ਲਈ ਇਹਨਾਂ ਨੂੰ ਜੋ ਮਰਜ਼ੀ ਝੂਠ ਬੋਲ ਕੇ ਹੁਣ ਕਹਿਣਗੇ ਅਸੀਂ ਤਾਂ ਨਹੀਂ ਕਿਹਾ। ਕਮ ਸੇ ਕਮ ਉਹ ਤਾਂ ਕਰ ਲਓ ਜੋ ਇਹਨਾਂ ਚਾਰਾਂ 'ਚ ਹੈ। ਜੋ ਇਹ ਚਾਰ ਰਿਪੋਰਟਾਂ ਨੇ ਜਿਹੜੀਆਂ NOC ਦਿੱਤੀ ਗਈ ਹੈ ਏਅਰ ਦੀ, ਉਹਨਾਂ ਨੂੰ ਕਿਹਾ ਗਿਆ ਹੈ ਨਹੀਂ ਕਰੂੰਗੇ, ਪਾਣੀ ਹੈ ਨਹੀਂ ਕਰੂੰਗੇ, ਉਹ ਕਿਉਂ ਕਰ ਰਹੇ ਹੋ? ਦੱਸਣਗੇ 2 KLD, 1 KLD 1000 litre ਹੁੰਦਾ ਹੈ ਜਸ, 2 KLD ਮਤਲਬ 2000 ਲੀਟਰ ਇਹਨਾਂ ਨੇ ਲਿਖ ਕੇ ਦਿੱਤਾ ਹੈ ਕਿ ਉਹ ਸਾਡਾ ਪਾਣੀ ਵੇਸਟੇਜ ਹੋਊਗਾ। ਦੱਸਣਗੇ ਉਹ ਪਾਣੀ ਕਿੱਥੇ ਜਾਂਦਾ ਹੈ? ਦੱਸਣਗੇ। ਪਹਿਲਾਂ ਇਹ ਟੈਂਕਰ ਭਰ ਕੇ ਲਿਜਾਂਦੇ ਸੀ ਤੇ ਆ ਸੂਆ ਇੱਥੇ ਨਾਲ ਹੀ ਜਮਾਂ ਹੀ ਨਾਲਾ 100 ਮੀਟਰ ਤੇ ਹੋਣਾ ਜਾਂ 200 ਮੀਟਰ ਤੇ, ਉਹਦੇ ਵਿੱਚ ਪਾਉਂਦੇ ਸੀ। ਇਹਨਾਂ ਨੇ ਰੌਲਾ ਪਾਇਆ ਸਾਰਿਆਂ ਨੇ, ਫਿਰ ਉਹ ਪਾਣੀ ਹੁਣ ਕਿੱਥੇ ਜਾ ਰਿਹਾ ਦੱਸਣਗੇ। ਆ ਦੋ ਬਾਹਰ ਬਣੇ ਹੋਏ ਆ ਬੋਰ, ਪਤਾ ਕੀ ਕਹਿ ਰਹੇ ਆ ਉਹ ਬਾਹਰ ਵਾਲੇ ਆ ਜਿਹੜੇ, ਆਂਦੇ ਜੀ ਇਹ ਸਾਡੀ ਲੇਬਰ ਦੇ ਨਹਾਉਣ ਲਈ ਹੈ। ਇਹ ਮਾਲਕ ਦੱਸੂਗਾ ਕਿ ਸੜਕ ਤੇ ਨਹਾਉਂਦਾ ਹੁੰਦਾ ਹੈ? ਇੱਥੋਂ ਦੀ ਬੀਬੀਆਂ ਦਾ ਆਉਣਾ ਜਾਣਾ ਕਿੰਨਾ ਹੈ? ਖੇਤ ਨੇ, ਘਰ ਨੇ, ਸਕੂਲ ਨੇ ਦੋ, ਕੀ ਇਹ ਲੇਬਰ ਬਾਹਰ ਨਹਾਊਗੀ? ਕਿਤੇ ਵੀ ਦੁਨੀਆ 'ਚ ਹੁੰਦਾ ਹੈ, ਘਰ ਦੀ ਵੀ ਕੰਸਟਰਕਸ਼ਨ ਹੋਵੇ ਤਾਂ ਆਪਾਂ ਘਰ ਵਾਲੇ ਨੂੰ ਵੀ ਆਹਣੇ ਕਿ ਬੰਦਾ ਅੰਦਰ ਨਹਾਊਗਾ, ਇਹ ਬਾਹਰ ਕਿਵੇਂ ਨਹਾ ਰਿਹਾ? ਅਸਲ 'ਚ ਇਹ ਬਹਾਨਾ ਹੈ। ਉਹਦੇ ਰਾਹੀਂ ਫੈਕਟਰੀ 'ਚੋਂ ਜਿਹੜਾ ਪਾਣੀ ਨਿਕਲਦਾ ਹੈ, ਆਉਂਦਾ, ਉਹ ਉਹਨਾਂ ਦੋਵਾਂ ਬੋਰਾਂ 'ਚ ਪੈਂਦਾ ਹੈ, ਥੱਲੇ ਜਾਂਦਾ ਹੈ। ਦੋ ਅੰਦਰ ਕੀਤੇ ਵੇ ਨੇ, ਨਹੀਂ ਤਾਂ ਇਹ ਦੱਸ ਦੇਣ 2 KLD ਕਿੱਥੇ ਜਾਂਦਾ ਹੈ। ਜਦ ਕਿ ਇੱਕ ਹੋਰ ਮਸਲਾ ਇਹਨਾਂ ਨੇ ਲਿਖਿਆ 48 ਟਨ ਟਾਇਰ ਆਉਣਗੇ ਨਿੱਤ ਦੇ, ਜਿਨ੍ਹਾਂ ਨੂੰ ਅਸੀਂ ਖਪਾਉਣਾ ਹੈ। ਇਹਨਾਂ ਦੇ ਜਿਹੜੇ ਟਰਾਲੇ ਆਉਂਦੇ ਨੇ ਵੱਡੇ ਟਿੱਪਰ, ਉਹ ਇੱਕ ਦੀ ਕਪੈਸਿਟੀ 42 ਟਨ ਦੀ ਹੈ ਤੇ ਉਹ 3 ਤੋਂ 4 ਆਉਂਦੇ ਨੇ।
ਦੋ ਤਾਂ ਫਸੇ ਵੀ ਖੜੇ ਅੱਜ ਵੀ। ਤਾਂ ਇਹ ਹੋ ਗਏ 150 ਟਨ। ਤੇ ਕਿਹੜਾ 2 KLD ਹੈ, ਉਹ ਕਿੰਨੇ ਚ ਬਦਲ ਜੂਗਾ? 4 ਤੋਂ 5 KLD ਚ। ਉਹ 4 ਤੋਂ 5 ਹਜ਼ਾਰ ਲੀਟਰ ਪਾਣੀ ਕਿੱਥੇ ਜਾ ਰਿਹਾ ਇਹ ਦੱਸਣਗੇ। ਇਹ ਚ ਪਤਾ ਕੀ ਲਿਖਿਆ ਹੈ? ਇਹਦੇ 'ਚ ਲਿਖਿਆ ਹੈ ਕਿ ਉਹ ਜਿਹੜੇ 2500 ਦਰਖਤ ਹੋਣਗੇ, ਉਹ ਵੀ ਤਿੰਨ ਕੈਟਾਗਰੀ ਦੇ, ਉਹਨਾਂ ਨੂੰ ਲਾਇਆ ਜਾਊਗਾ ਉਹ ਪਾਣੀ। 2500 ਵੇਖ ਲਓ ਲੱਗੇ ਵੇ ਦਰਖਤ, 70 ਨੇ ਗਿਣ ਕੇ, ਉਹ ਵੀ ਇਹਨਾਂ ਨੇ ਜਦੋਂ ਵਿਰੋਧ ਕੀਤਾ ਉਦੋਂ ਲਾਏ, 3 ਮਹੀਨੇ ਪਹਿਲਾਂ ਉਦੋਂ ਲਾਏ ਉਹ ਵੀ ਦਰਖਤ। ਤੇ ਫਿਰ ਪਹਿਲਾਂ ਪਰਮਿਸ਼ਨ ਕਿਵੇਂ ਦੇ ਦਿੱਤੀ ਗਈ? ਕੀ ਪੋਲਿਊਸ਼ਨ ਬੋਰਡ ਦੇ ਅਧਿਕਾਰੀ ਜਿਹੜੇ ਸਰਵੇ ਕਰਦੇ ਨੇ, ਵੇਂਹਦੇ ਨੇ ਆ ਕੇ, ਉਹ ਕਿੱਧਰ ਗਏ ਪੈਸਾ ਖਾ ਕੇ? ਡੀਸੀ ਉਹ ਧੋਖਾ ਕਰ ਗਏ ਇਹਨਾਂ ਨਾਲ। ਲੇਡੀ ਸੀਗੀ, ਬੰਦਾ ਸੀ, ਉਹ ਜੈਂਟਲਮੈਨ ਧੋਖਾ ਕਰ ਗਏ। ਜੈਂਟਲਮੈਨ ਕਹਿਣਾ ਵੀ ਔਡ ਲੱਗ ਰਿਹਾ ਮੈਨੂੰ। ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਆਂਦੇ ਜੀ ਐਂ ਕਰੋ, ਫੈਕਟਰੀ ਚੱਲ ਲੈਣ ਦਿਓ, 15 ਦਿਨਾਂ ਦੇ ਵਿੱਚ ਜਦੋਂ ਚੱਲ ਪੂਗੀ, 15 ਦਿਨਾਂ ਦੇ ਵਿੱਚ ਸੈਂਪਲ ਭਰ ਲਾਂਗੇ ਤੇ ਉਹ ਉੱਤੇ ਟੈਸਟ ਲਈ ਭੇਜ ਦਿਆਂਗੇ। ਜੇ ਉਹ ਗਲਤ ਹੋਏ ਫੈਕਟਰੀ ਬੰਦ ਕਰ ਦਿਆਂਗੇ। ਆ ਸਾਰਿਆਂ ਦੇ ਸਾਹਮਣੇ ਗੱਲ ਹੋਈ ਹੈ। ਇਹ ਗਏ ਸੀ ਉੱਥੇ ਉਹਨੂੰ ਮਿਲਣ, ਇਹ ਆਂਦੇ ਜੀ ਠੀਕ ਹੈ ਚਲਾ ਲਓ। ਡੇਢ ਮਹੀਨਾ ਹੋ ਗਿਆ ਚੱਲਦੀ ਨੂੰ, ਦੁਬਾਰਾ ਇੱਕ ਵੀ ਸੈਂਪਲ ਨਹੀਂ ਭਰਿਆ ਗਿਆ। ਇਹ ਡੀਸੀ ਸਾਹਿਬ ਕਰ ਗਏ ਸਾਡੇ ਇਹ ਧੋਖੇ। ਹੁਣ ਮੈਨੂੰ ਦੱਸੋ ਲੈ ਵੀ ਇਹ ਇਨਕਲਾਬ ਹੈ? ਇਹ ਉਹੀ ਇਨਕਲਾਬ ਹੈ, ਉਹੀ ਬਦਲਾਵ ਹੈ ਜਿਹਦਾ ਜ਼ਿਕਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਕਰ ਰਹੇ ਸੀ ਜਾਂ ਬਾਕੀ ਆਪ ਦੇ 92 93 ਕਰ ਰਹੇ ਸੀ।
ਤਾਂ ਫਿਰ ਇਹਨਾਂ ਲੋਕਾਂ ਦੀਆਂ ਜ਼ਿੰਦਗੀਆਂ ਜ਼ਰੂਰੀ ਨਹੀਂ ਹੈ, ਇਕੱਲੀ ਫੈਕਟਰੀ ਜ਼ਰੂਰੀ ਹੈ?
ਆਹੀ ਤਾਂ ਮਸਲਾ ਹੈ ਕਿ ਦੁਨੀਆ 'ਚ ਵੀ ਫੈਕਟਰੀ ਹੈ ਜੱਸ, this is the thing ਕਿ ਦੁਨੀਆ 'ਚ ਫੈਕਟਰੀਆਂ ਸਾਥੋਂ ਜ਼ਿਆਦਾ ਨਹੀਂ, ਅਸੀਂ ਕਿੱਥੇ ਆ ਉਹਨਾਂ ਦੇ ਮੁਕਾਬਲੇ? ਕਿਤੇ ਵੀ ਨਹੀਂ। ਕੀ ਉਹਨਾਂ ਦੇ ਦਰਿਆ, ਜਿਵੇਂ ਆਪਣਾ ਬੁੱਢਾ ਨਾਲਾ ਹੈ, ਲੰਡਨ ਦਾ ਥੇਮਸ ਦਰਿਆ ਸੀ, ਖਰਾਬ ਸੀ ਇੱਕ ਟਾਈਮ ਤੇ, ਅੱਜ ਵੇਖੋ ਜਾ ਕੇ ਕਿੰਨਾ ਕਲੀਨ। ਸਿਆਨ ਦਰਿਆ ਪੈਰਿਸ 'ਚ ਹੈ, ਸਾਫ਼ ਹੋ ਗਿਆ, ਜਿੱਥੇ ਉਹਨਾਂ ਨੇ ਆ ਪਿਛਲੇ ਸਾਲ ਓਲੰਪਿਕ ਹੋਈ ਸੀ, ਉਹ ਪੂਰਾ ਸਾਹਮਣੇ ਕੀਤਾ, ਉਹ ਜੋ ਸ਼ੁਰੂ 'ਚ ਪ੍ਰਦਰਸ਼ਨੀ ਜੀ ਹੁੰਦੀ ਹੈ। ਆ ਰਿਆਨ ਨਦੀ ਆ, ਤਿੰਨ ਦੇਸ਼ਾਂ ਵਿੱਚ ਦੀ ਜਾਂਦੀ, ਉੱਤੋਂ ਐ ਵੇਖ ਲਓ ਥੱਲੇ ਦਾ ਪੱਥਰ ਪਿਆ ਦੀਦਾ। ਆਪਣਾ ਬੁੱਢਾ ਨਾਲਾ ਵੇਖ ਲਓ, ਭਾਫਾਂ ਨਿਕਲਦੀਆਂ ਨੇ, ਐ ਲੱਗਦਾ ਕੋਕਾ ਕੋਲਾ ਪਾਇਆ ਹੋਵੇ ਬੋਤਲ 'ਚ ਭਰ ਲਓ। ਇਹ ਸਾਡਾ ਹਾਲ ਹੈ। ਮੈਨੂੰ ਦੱਸੋ, ਦੁਨੀਆ ਦੇ ਕਿਸੇ ਵੀ ਹਿੱਸੇ 'ਚ ਜੱਸ ਕੈਂਸਰ ਟ੍ਰੇਨ ਚੱਲਦੀ ਹੈ? ਸਾਡੇ ਚੱਲਦੀ ਹੈ ਇਸੇ ਬਠਿੰਡੇ ਤੋਂ ਬੀਕਾਨੇਰ, ਤੇ ਹਰ ਸਾਲ ਕੈਂਸਰ ਦੀ ਤਾਦਾਦ ਛਾਲਾਂ ਮਾਰ ਕੇ ਵੱਧ ਰਹੀ ਹੈ, ਡੇਢ ਡੇਢ ਗੁਣਾ, ਦੋ ਦੋ ਗੁਣਾ, ਜਦ ਕਿ ਉਹਦੇ 'ਚ ਬਹੁਤ ਸਾਰੇ ਕੈਂਸਰ ਵਾਲੇ ਤਾਂ ਦੱਸਦੇ ਵੀ ਨਹੀਂ, ਪਿੰਡਾਂ ਵਾਲੇ ਤਾਂ ਵਿਚਾਰੇ ਘਰੇ ਹੀ ਪੂਰੇ ਹੋ ਜਾਂਦੇ ਆ। ਕਾਲਾ ਪੀਲੀਆ ਵਲੀਪੁਰ, ਗੌਸਪੁਰ, ਕਿੰਨੇ ਪਿੰਡ ਨੇ ਉੱਥੇ, ਉਹਨਾਂ ਦਾ ਹਰ ਤੀਜੇ ਮਹੀਨੇ ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ। ਕਿਸੇ ਦੁਨੀਆ ਦੇ ਹਿੱਸੇ 'ਚ ਹੁੰਦਾ ਹੈ। ਕਿਉਂ ਹੁੰਦਾ ਦੱਸ ਦੇਣਗੇ? ਕਿਉਂਕਿ ਉਹ ਪਾਣੀ ਹੈ, ਗੰਦਾ ਪਾਣੀ ਹੈ ਜੋ ਧਰਤੀ 'ਚ ਸਿੰਮ ਕੇ ਜਾ ਰਿਹਾ ਆ ਨਾ। ਆ ਇਹਨਾਂ ਦਾ ਜਿਹੜਾ ਗੰਦਾ ਪਾਣੀ ਨਿਕਲਦਾ ਹੈ, ਇਹ ਨਾ ਮੀਂਹ ਪੈ ਗਿਆ, ਮੀਂਹ ਕਰਕੇ ਆ ਜਿਹੜੀ ਰੋਡ ਹੈ ਇਹਦੇ ਉੱਤੋਂ ਦੀ ਟੱਪ ਕੇ ਉਹ ਸਾਹਮਣੇ ਜਿਹੜਾ ਝੋਨਾ ਤਾਜ਼ਾ ਲੱਗਿਆ ਵੇ ਨੇ ਤੁਸੀਂ, ਉਹਦੇ 'ਚ ਪੈ ਗਿਆ, ਸਾਰਾ ਝੋਨਾ ਖਰਾਬ ਹੋ ਗਿਆ। ਦੂਜੀ ਵਾਰੀ ਪਨੀਰੀ ਲਿਆ ਕੇ ਧਾਰੀ ਦੁਬਾਰਾ ਝੋਨਾ ਲਾਇਆ ਵਿਚਾਰਿਆਂ ਨੇ, ਹੁਣ ਲਾਇਆ। ਇਹ ਪਾਣੀ ਵੇਖੋ ਕਿਹੋ ਜਿਹਾ ਆ। ਜਿਹੜੀ ਉਹ ਉੱਥੇ ਨਾ ਦੌਗੀ ਆ ਪੱਠਿਆਂ ਦੀ, ਉਹ ਚੁੰਡ ਦੀ ਦੀ ਆ ਨਾ ਬੇਟਾ, ਵਿਖਾ ਦੀ, ਉਹ ਉਧਰ ਚੁੰਡ ਦੀ ਦੀ ਆ। ਤਾਂ ਉਸ ਚੁੰਡ ਤੇ ਪੱਠੇ ਸੀ, ਉਹ ਪੱਠੇ ਲਿਜਾ ਕੇ ਆ ਬੈਠੇ ਸਾਹਮਣੇ। ਇਹਨਾਂ ਦੀਆਂ ਦੋ ਗਾਵਾਂ ਤੇ ਦੋ ਮੱਝਾਂ ਉਹਨਾਂ ਪੱਠਿਆਂ ਕਰਕੇ ਮਰ ਗਈਆਂ। ਪਤਾ ਕਿਉਂ? ਕਿਉਂਕਿ ਉਹ ਕਾਰਬਨ ਹੁੰਦੀ ਹੈ ਔਰ ਨਾਲ ਕੈਮੀਕਲ ਹੁੰਦਾ ਹੈ, ਕਾਰਬਨ 'ਚ ਵੀ ਕੈਮੀਕਲ ਹੁੰਦਾ ਹੈ। ਉਹ ਪੱਠਿਆਂ ਤੇ ਪੈਂਦੀ ਰਹੀ ਸਵਾਹ ਉੱਡ ਕੇ, ਉਹ ਪੱਠਿਆਂ ਨਾਲ ਮਰ ਗਈਆਂ। ਔਰ ਇਹ ਚੀਜ਼ ਆਪਾਂ ਜੀਰਾ ਮਿੱਲ 'ਚ ਵੇਖ ਚੁੱਕੇ ਹਾਂ, 85 ਮੱਝਾਂ ਮਨਸੂਰ ਵਾਲੇ ਪਿੰਡ ਦੀਆਂ ਮਰ ਗਈਆਂ ਸੀ ਸਵਾਹ ਪੈ ਕੇ। ਹੁਣ ਮੈਨੂੰ ਦੱਸੋ, ਜੇ ਮੱਝ ਮਰ ਗਈ, ਕਿੱਡੀ ਵੱਡੀ ਹੈ, ਉਹੀ ਪੱਠੇ ਖਾ ਕੇ ਮੱਝ ਨੇ ਦੁੱਧ ਵੀ ਦੇਣਾ, ਆਪਾਂ ਪੀਣਾ, ਤੇ ਬੰਦੇ ਦਾ ਕੀ ਹਾਲ ਹੋਊਗਾ? ਆ ਜਿਹੜੀ ਗਲੀ ਵੀ ਉਹ ਵਿਖਾਈ ਮੈਨੂੰ ਫੋਟੋ ਜੀ ਜਿਹੜੀ ਸੀਗੀ, ਇਹਨਾਂ ਨੂੰ ਸਰੋਸਿਸ ਕਿਵੇਂ ਹੁੰਦਾ ਹੈ? ਇਹਨਾਂ ਨੂੰ ਆ 4 ਮਹੀਨੇ ਦਾ ਬੱਚਾ ਉਹ ਫੈਕਟਰੀ ਦੇ ਪਿਛਲੇ ਪਾਸੇ ਆ। ਆ ਪਹਿਲਾਂ ਆ ਵੇਖਿਓ ਜੇ, ਆ ਵੇਖਿਓ ਜੇ ਕੈਮਰੇ ਅੱਗੇ, ਇਹਦੀ ਢੂਈ ਗਲ ਗਈ ਵਿਚਾਰੇ ਦੀ, ਸਰੋਸਿਸ ਹੈ। ਆ ਘਰ ਦੇ ਪਿੱਛੇ ਇਹਨਾਂ ਦੇ ਇੱਕ ਘਰ ਹੈ, ਉੱਥੇ ਇੱਕ ਬੱਚਾ ਹੈ 9 ਮਹੀਨੇ ਦਾ, ਉਹਨੂੰ ਅਸਥਮਾ ਹੋ ਗਿਆ, ਹੁਣ ਨਹੀਂ ਹੋਇਆ ਅੱਜ ਜਦੋਂ ਦੀ ਫੈਕਟਰੀ ਲੱਗੀ ਹੈ। ਚਾਰ ਬੱਚੇ ਕਿੱਥੇ ਉਹਦੇ ਫਾਦਰ? ਉਹ ਫਾਦਰ ਖੜੇ ਨੇ, ਇੱਧਰ ਆਇਓ ਜੇ। ਔਰ ਚਾਰ ਉਧਰਲੇ ਪਾਸੇ ਘਰ, ਉਹਨਾਂ ਚਾਰਾਂ ਨੂੰ ਇਹ ਸੇਮ ਬਿਮਾਰੀ ਹੋ ਗਈ, ਚਾਰ ਮੈਂਬਰ ਇੱਕੋ ਘਰ ਦੇ।
ਇੱਕੋ ਘਰ ਦੇ ਜੀ। ਆਹ ਮੁੰਡਾ ਖੜਾ ਹੈ, ਇਹਦੇ ਹੈ।
ਇਹ ਕਿਹਨਾਂ ਦੇ? ਤੁਹਾਡੇ ਇਹਨਾਂ ਦੇ ਜੀ?
ਇਹਨਾਂ ਦਾ ਬੇਟਾ ਹੈਗਾ।
ਇਹਨਾਂ ਦਾ ਬੇਟਾ ਹੈ ਆ ਬੈਠੇ ਜਿਹੜੇ, ਇਹਨਾਂ ਦਾ ਬੇਟਾ ਜਿਹੜਾ 9 ਮਹੀਨੇ ਦਾ ਬੇਟਾ ਹੈ, ਅਸਥਮਾ ਹੋ ਗਿਆ ਉਹਨੂੰ। ਇਹ ਜੋ ਚੀਜ਼ਾਂ ਹੋ ਰਹੀਆਂ ਨੇ ਜੈਸੇ ਕਿਹੜੀ ਸ਼ਰਤ ਤੇ ਹੋ ਰਹੀਆਂ ਨੇ? ਇੱਕ ਇੰਡਸਟਰੀਲਿਸਟ ਹੈ ਜਿਹਨੇ ਇਹ ਜ਼ਹਿਰ ਵਾਲੀ ਚੀਜ਼, ਜਿਹੜੀ ਕਿ ਦੁਨੀਆ ਦੇ ਹੋਰ ਦੇਸ਼ਾਂ 'ਚ ਨਹੀਂ ਬਣਦੀ ਫੈਕਟਰੀ, ਉਹ ਸਾਡੇ ਲਿਆ ਕੇ ਲਾਤੀ, ਪਰਮਿਸ਼ਨ ਦੇਤੀ, ਲੋਕ ਮਰਨ ਲੱਗ ਗਏ, ਦੱਸਣ ਲੱਗ ਗਏ, ਆਂਦੇ ਨਾ ਬੰਦ ਨਹੀਂ ਕਰਾਂਗੇ। ਥਾਣੇਦਾਰ ਇੱਕ SHO ਇੱਥੇ ਖੜ ਕੇ ਆ ਬੈਠੇ ਕੁਲਦੀਪ ਸਿੰਘ ਸਾਬਕਾ ਸਰਪੰਚ, ਆ ਮੌਜੂਦਾ ਸਰਪੰਚ ਬੈਠੇ ਨੇ, ਪੂਰਾ ਪਿੰਡ ਸੀ ਨਾਲ, ਬੀਬੀਆਂ ਸੀ ਨਾਲ, ਸ਼ਰੇਆਮ ਧਮਕੀ ਦਿੱਤੀ, ਮੈਂ ਤੁਹਾਨੂੰ ਵੇਖ ਲੂੰਗਾ ਜਾਂ ਚੱਲਣ ਦਿਓ ਫੈਕਟਰੀ। ਕੀ ਕਾਰਵਾਈ ਹੋਈ ਉਹਦੇ ਤੇ?
ਕੋਈ ਨਹੀਂ, ਇੱਥੇ ਹੀ ਉਹ ਪੁਆਇੰਟ ਰਿਹਾ ਤੇ ਹੁਣ ਉਹਨੂੰ ਦੂਜੇ ਥਾਣੇ 'ਚ ਬਦਲਤਾ, ਉਹ ਵੀ ਰੈਗੂਲਰ ਬਦਲੀ। ਆ ਸਾਡੀ ਸਰਕਾਰ ਹੈ।
ਲੱਗਦਾ ਫਿਰ ਪਿੱਠ ਤੇ ਸਰਕਾਰ ਖੜੀ ਹੈ ਜਾਂ ਪਿੱਠ ਤੇ ਕੋਈ ਸਰਕਾਰੀ ਤੰਤਰ ਜਿਹੜਾ ਖੜਾ ਆ ਇਸ ਫੈਕਟਰੀ ਮਾਲਕ ਦੀ?
ਹੋਰ ਛੱਡ ਜੱਸ, ਜੇ ਹਜੇ ਕਿਉਂਕਿ ਆਪਾਂ ਦੇਖੋ ਪਿੱਛੇ ਖੜਾ ਹੈ ਜਾਂ ਨਹੀਂ ਖੜਾ, ਪੈਸੇ ਦਿੱਤੇ ਜਾਂ ਨਹੀਂ ਦਿੱਤੇ, ਆਪਾਂ ਕੈਮਰੇ ਨਾਲ ਸ਼ੂਟ ਤਾਂ ਨਹੀਂ ਕਰ ਸਕਦੇ, ਪੋਸੀਬਲ ਹੀ ਨਹੀਂਗਾ। ਉਹਨਾਂ ਦੇ ਕਰਮਾਂ ਤੋਂ ਹੀ ਅੰਦਾਜ਼ਾ ਲਾਉਣੇ ਆ। ਤੁਸੀਂ ਮੈਨੂੰ ਦੱਸੋ, ਇੱਥੋਂ ਦੋ ਵੈਨਾਂ 'ਚ ਭਰ ਕੇ ਜਦੋਂ ਇਹਨਾਂ ਨੇ ਫੈਕਟਰੀ ਬੰਦ ਕਰਾਈ ਸਾਹਮਣੇ ਬਹਿ ਕੇ, 40 ਤੋਂ 50 ਬੀਬੀਆਂ ਲੈ ਗਏ ਥਾਣੇ 'ਚ ਰੱਖੀਆਂ, ਤੇ ਬੰਦੇ ਵੀ ਕਿੰਨੇ ਪਤਾ ਨਹੀਂ ਬੇਗਿਣਤੀ ਸੀਗੇ। ਇਹ ਕੋਈ ਪਿੱਠ ਤੇ ਖੜਾ ਤਾਂ ਹੋ ਰਿਹਾ। ਮੈਂ ਤੇ ਤੁਸੀਂ ਰਿਪੋਰਟ ਕਰ ਦਿੰਨੇ, ਕਿਸੇ ਇੱਕ ਨੂੰ ਲੈ ਕੇ ਤਾਂ ਕਹਿਤੀ। ਆ ਗੋਨੇ ਆਣੇ ਵਾਲੇ ਰੋਈ ਜਾਂਦੇ ਨੇ ਕਿ ਸਾਡੇ ਮੁੰਡੇ ਨੂੰ 16 ਥਾਈਂ ਕਰੰਟ ਲਾ ਕੇ ਮਾਰਤਾ, 6 ਬੰਦੇ ਨਾਮਜ਼ਦ ਹੋਏ, 4 ਪੁਲਿਸ ਵਾਲੇ। 3 ਮਹੀਨੇ ਹੋ ਗਏ ਆਪਾਂ ਨੂੰ ਰੌਲਾ ਪਾਉਂਦਿਆਂ ਨੂੰ, ਫੜੇ ਗਏ ਕੀ? ਉਹਨਾਂ ਦਾ ਟੱਬਰ ਫੜ ਕੇ ਲਿਆਏ ਨਾ, ਇਹਨਾਂ ਨੂੰ ਫੜ ਕੇ ਲਿਜਾ ਕੇ ਥਾਣੇ 'ਚ ਰੱਖਤਾ ਕਿ ਤੁਸੀਂ ਇੱਕ ਫੈਕਟਰੀ ਜਿਹੜੀ ਮੌਤ ਵੰਡ ਰਹੀ ਹੈ ਉਹਨੂੰ ਬੰਦ ਕਿਉਂ ਕਰਾ ਰਹੇ ਹੋ? ਇੱਥੋਂ ਕੀ ਮਤਲਬ ਨਿਕਲਦਾ ਹੈ ਕਿ ਪੈਸਾ ਚੱਲ ਰਿਹਾ ਤਾਂ ਤੱਕ ਜਾ ਰਿਹਾ, ਹੋਰ ਕੀ ਹੋ ਰਿਹਾ? ਅਸੀਂ ਜਿਹੜੀ ਉਦੋਂ ਰੈਲੀ ਕੀਤੀ ਸੀ ਉਹ 'ਚ ਕੀ ਕਿਹਾ ਸੀ ਕਿ ਇੱਕ ਪੁਲਿਸ ਕੰਪਲੇਂਟ ਅਥਾਰਟੀ ਬਣੇ, ਮੇਨ ਮਕਸਦ ਆ ਸੀ, ਨਾ ਕਿ ਕੋਈ ਹੋਰ। ਉਹਦੇ ਵਿੱਚ ਕੀ ਕਹਿ ਰਹੇ ਸੀ ਕਿ ਯਾਰ ਜੇ ਪੁਲਿਸ ਧੱਕਾ ਕਰੇ, ਜੇ ਇੱਕ ਥਾਣੇਦਾਰ ਇੱਥੇ ਖੜ ਕੇ ਧਮਕੀ ਦੇਵੇ, ਸਰਪੰਚ ਦੀ ਪਾਵਰ ਐਸਡੀਐਮ ਦੇ ਬਰਾਬਰ ਹੁੰਦੀ ਹੈ। ਇਹ ਸਾਡਾ ਪੰਚਾਇਤੀ ਰਾਜ ਐਕਟ ਕਹਿੰਦਾ ਹੈ, ਔਰ ਜਿਹੜਾ ਐਕਟ ਸਿੱਧਾ ਪ੍ਰਧਾਨ ਮੰਤਰੀ ਤੋਂ ਬਣ ਕੇ ਆਇਆ ਹੈ, ਇਹਨਾਂ ਦੀ ਪਾਵਰ ਐਸਡੀਐਮ ਵਰਗੀ ਹੈ, ਤੇ ਥਾਣੇਦਾਰ ਖੜ ਕੇ ਦੋ ਸਰਪੰਚਾਂ ਨੂੰ ਸਿੱਧਾ ਧਮਕਾ ਰਿਹਾ ਹੈ। ਆਹ ਹਾਲ ਹੈ ਸਾਡੀ ਡੈਮੋਕ੍ਰੇਸੀ, ਜਿਹੜਾ ਆਂਦੇ ਇੰਡੀਆ 'ਚ ਲਾਰਜੈਸਟ ਡੈਮੋਕ੍ਰੇਸੀ।
ਸਾਡੇ ਲੋਕ ਤਾਂ ਮੌਤ ਮੰਨਣ ਵਾਲੀਆਂ ਫੈਕਟਰੀਆਂ ਪਿੱਛੇ ਲੜ ਰਹੇ ਨੇ, ਲੰਬਾ ਸਮਾਂ ਹੋ ਗਿਆ, ਪਰ ਮਾਨ ਸਾਹਿਬ ਖੁਸ਼ਹਾਲ ਪੰਜਾਬ ਦੇ ਹੋਕਾ ਦਿੰਦੇ ਫਿਰਦੇ ਨੇ ਪੂਰੇ ਪੰਜਾਬ 'ਚ, ਫਿਰ ਉਹ ਖੁਸ਼ਹਾਲ ਪੰਜਾਬ ਕਿੱਥੇ ਬਣ ਗਿਆ ਬਾਈ?
ਹੁਣ ਉਹ ਆਂਦੇ ਅਸੀਂ ਖੁਸ਼ਹਾਲ ਪੰਜਾਬ ਕਹਿ ਰਹੇ ਹਾਂ ਕਿ 50,000 ਨੌਕਰੀ ਵੰਡੀ ਆਂਦੇ ਆ ਨਾ। ਪਹਿਲਾਂ ਹੀ ਕਿੰਨੇ ਵਾਰੀ ਦੱਸਤੇ ਇੱਥੇ ਲਾਈਨਮੈਨਾਂ ਦੀ ਨਿਕਲੀ ਸੀ ਜਲੰਧਰ, ਕਿੰਨੇ ਲਾਈਨਮੈਨ ਬਾਹਰਲੇ ਸੀ। ਹੁਣ ਵੀ ਕੀ ਕੁਛ ਹੋ ਰਿਹਾ, ਪੇਪਰ ਸੀ ਹੁਣੇ ਆਈ ਦੇ ਪੰਚਾਇਤੀ ਇੰਸਪੈਕਟਰ ਦੇ, ਜਿਹੜੇ ਬੰਦੇ ਪਾਸ ਹੋਏ ਮੈਰਿਟ ਚ ਆਏ ਆ, ਉਹਨਾਂ ਚੋਂ ਅੱਧੇ ਜ਼ਿਆਦਾ ਬਾਹਰਲੇ ਔਰ ਪੇਪਰ ਲੀਕ ਹੋਇਆ ਸੀ। ਹੁਣ ਸੁਣ ਲਓ ਗੱਲ, ਇਸ ਫੈਕਟਰੀ 'ਚ 18 ਤੋਂ 15 ਬੰਦੇ ਕੰਮ ਕਰਦੇ ਨੇ। ਲੋਕਲ ਇੰਪਲੋਇਮੈਂਟ ਹੁੰਦੀ ਹੈ ਨਾ, ਜਦੋਂ ਇਹ ਖੇਤੀ, ਇਹ ਕਿਹੜੀ ਜ਼ਮੀਨ, ਇਹ ਜ਼ਮੀਨ ਕਾਹਦੀ ਸੀਗੀ ਪਹਿਲਾਂ? ਇੱਥੇ ਕੀ ਸੀ? ਇਹ ਖੇਤੀਬਾੜੀ ਵਾਲੀ ਸੀ ਨਾ ਜੀ। ਇਹਦਾ ਲੈਂਡ ਯੂਜ਼ ਦਾ ਸਰਟੀਫਿਕੇਟ ਮਿਲਿਆ ਹੋਊਗਾ, ਉਹਦੇ ਵਿੱਚ ਲਿਖਿਆ ਜਾਂਦਾ ਹੈ ਕਿ ਲੋਕਲ ਇੰਪਲੋਇਮੈਂਟ ਦਿੱਤੀ ਜਾਊਗੀ। 18 ਬੰਦੇ ਕੰਮ ਕਰਦੇ ਨੇ, ਉਹ ਬਾਹਰਲੇ।
ਜਿਹੜੇ ਉੱਥੇ ਨਹਾਉਂਦੇ ਵੀ ਨੇ। ਤਾਂ ਇਹ ਰੰਗਲਾ ਪੰਜਾਬ ਜਿਹੜੀ 50,000 ਨੌਕਰੀ ਹੈ, ਉਹਦੇ 'ਚ 18 ਵੀ ਆਉਂਦੇ ਨੇ, ਆਉਂਦੇ ਨੇ। ਮੁੱਖ ਮੰਤਰੀ ਸਾਹਿਬ ਤੋਂ ਪੁੱਛ ਲੈਂਦੇ, ਦੱਸ ਦੇਣਗੇ। ਇਹ ਰੰਗਲਾ ਪੰਜਾਬ ਜਾਂ ਤਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ, ਉਹ ਸਾਡੇ ਮੁੱਖ ਮੰਤਰੀ ਵਾਲੀ ਅਵਸਥਾ ਸਾਰਿਆਂ ਦੀ ਹੋ ਜੇ ਸ਼ਾਮ ਨੂੰ ਜਾਂ ਦੁਪਹਿਰੇ ਵੀ, ਫਿਰ ਤਾਂ ਇਹ ਵੀ ਨੱਚਣ ਲੱਗ ਜਾਣ, ਜਾਂ ਵਿਚਾਰੇ ਇਹ ਤਾਂ ਮਰ ਰਹੇ ਹੈ। ਔਰ ਪਤਾ ਕੀ ਹੁੰਦਾ ਜੱਸ, ਇੱਕ ਬੰਦੇ ਨੂੰ ਕੈਂਸਰ ਹੋਣਾ, ਉਹ ਇਕੱਲਾ ਬੰਦਾ ਨਹੀਂ ਮਰਦਾ, ਉਹਦੇ ਨਾਲ ਪੂਰੀ ਪਰਿਵਾਰ ਮਰਦਾ ਹੈ, ਫਾਈਨੈਂਸ਼ੀਅਲੀ ਮਰਦਾ ਹੈ। ਕਿਉਂਕਿ ਕਿੰਨੀ ਕੁ ਕਮਾਈ ਹੈ ਆਪਾਂ ਨੂੰ ਪਤਾ ਹੀ ਹੈ। ਹੁਣ ਨਾ ਤਾਂ ਆਪਦੀਆਂ ਅੱਖਾਂ ਦੇ ਸਾਹਮਣੇ ਉਹ ਇਹ ਕਹਿ ਸਕਦੇ ਨੇ ਕਿ ਇਹਨੂੰ ਮਰਨ ਲਈ ਛੱਡ ਦਿਓ, ਆਪਦਾ ਹੈ, ਆਂਦਰਾਂ ਨੂੰ ਖਿੱਚ ਹੁੰਦੀ ਹੈ, ਤਾਂ ਇਹ ਪੈਸੇ ਲਾਉਂਦੇ ਨੇ, ਤੇ ਨਾਲ ਨਾਲ ਪਰਿਵਾਰ ਸਾਰਾ ਮਰਦਾ ਹੈ, ਇੱਕ ਘਰ ਮਰਦਾ ਹੈ। ਅੱਜ ਕੈਂਸਰ ਕਿੰਨੇ ਨੇ ਜ਼ਰਾ ਇਹ ਮੁੱਖ ਮੰਤਰੀ ਸਾਹਿਬ ਦੱਸ ਦੇਣ। ਔਰ ਦੁੱਖ ਦੀ ਗੱਲ ਕੀ ਹੈ, ਇਹੀ ਮੁੱਖ ਮੰਤਰੀ, ਇਹੀ ਸਪੀਕਰ ਬੁੱਢੇ ਨਾਲੇ ਤੇ ਵੀ ਮਾਰਚ ਕਰਦੇ ਸੀ। ਇਹੀ ਮੁੱਖ ਮੰਤਰੀ ਆ ਸੇਤੀਆ ਮੇਲਾ ਮੁਕਤਸਰ ਕੋਲੇ, ਰੁਪਾਣਾ ਰੂੜਿਆਂ ਵਾਲੀ ਤੇ ਗੋਨਿਆਣੇ ਦੇ ਵਿੱਚ, ਉੱਥੇ ਬਹਿ ਕੇ ਵੱਟ ਤੇ ਬਹਿ ਕੇ ਰੋਏ ਸੀ ਕਿ ਆ ਜਿਹੜਾ ਯਾਰ ਐਡਾ ਗੰਦਾ ਪਾਣੀ। ਮੈਂ ਵੀ ਗਿਆ ਉੱਥੇ, ਉੱਥੇ ਪਤਾ ਕਿੰਨੇ ਛਪੈਦੇ ਲਵਾਏ ਨੇ ਉਹਨਾਂ ਨੇ? 3000 ਕਿੱਲਾ, ਜਿਹਦੇ ਸੋ 1500 ਕਿੱਲਾ ਇਹਨਾਂ ਨੇ ਖਰੀਦ ਲਿਆ ਤੇ 1500 ਕਿੱਲਾ ਠੇਕੇ ਤੇ ਲੈ ਲਿਆ। ਉਹਦੇ ਵਿੱਚ ਐ ਪਾਣੀ ਭੱਜਿਆ ਫਿਰਦਾ ਕਾਲਾ ਔਰ ਸਿਮ ਕੇ ਜਾ ਰਿਹਾ, ਔਰ ਉਹ ਪਿੰਡਾਂ ਵਾਲਿਆਂ ਨੂੰ ਕੈਂਸਰ ਹੋ ਗਿਆ। ਉੱਥੇ ਬਹਿ ਕੇ ਰੋਏ ਸੀ ਕਿ ਯਾਰ ਐਡਾ ਬੁਰਾ ਹਾਲ ਉਦੋਂ ਸਰਕਾਰ 'ਚ ਨਹੀਂ ਸੀ। ਉਹਨਾਂ ਨੇ ਮੈਨੂੰ ਦੱਸਿਆ, ਮੈਂ ਕਿਹਾ ਹੁਣ ਗਏ? ਆਂਦੇ ਸੁਣਦੇ ਨਹੀਂ, ਮਿਲਦੇ ਹੀ ਨਹੀਂ। ਮੈਂ ਕਿਹਾ ਫਿਰ ਚਾਰ ਬੰਦੇ ਇਕੱਠੇ ਕਰ, ਆਪਾਂ ਬਹਿ ਕੇ ਇਸੇ ਵੱਟ ਤੇ ਉਹਨਾਂ ਨੂੰ ਰੋ ਲੈਂਦੇ ਆ ਕਿ ਹੁਣ ਦਿਸਣੋਂ ਹਟ ਗਿਆ, ਬੁੱਢਾ ਨਾਲਾ ਨਹੀਂ ਦੀਦਾ, ਆਹ ਰੂੜਿਆ ਉਹ ਉੱਥੋਂ ਵਾਲੀ ਸੇਤੀਆ ਪੇਪਰ ਮਿਲ ਨਹੀਂ ਦੀਦੀ, ਆਹ ਮਿਲ ਨਹੀਂ ਦੀਦੀ, ਉਹ ਜਗਤ ਜਗਜੀਤ ਨਹੀਂ ਦੀਦੀ। ਹੋਰ ਛੱਡ ਯਾਰ, ਕੱਲ ਅਸੀਂ ਪਿੰਗਲਵਾੜੇ ਸੀ, ਉਹਨਾਂ ਦਾ ਇੱਕ ਮਾਨਾ ਵਾਲਾ ਬ੍ਰਾਂਚ ਹੈ ਪਿੰਗਲਵਾੜੇ ਦੀ, ਉੱਥੇ 1800 ਹਜ਼ਾਰ ਦੇ ਕਰੀਬ ਹੈ ਜਿਹੜੇ ਬੱਚੇ ਮੈਂਟਲੀ ਰਿਟਾਰਡਡ ਜਾਂ ਕੋਈ ਵੀ ਸਿਹਤ ਜਿਹਦੇ ਲਵਾਰਿਸ ਨੇ, ਉਹ ਪਾਲਦਾ ਪਿੰਗਲਵਾੜਾ। 1000 ਉਹਨਾਂ ਦਾ EMPLOYEE ਹੈ। ਇਹ ਸਾਡਾ ਪੰਜਾਬ ਦਾ ਇੱਕ ਮਾਡਲ ਹੈ ਜਿੱਥੇ ਬਾਹਰੋਂ ਵੀ ਆਉਂਦੇ ਨੇ। ਉਹਦੇ ਨਾਲ ਹੀ ਇੱਕ ਡਾਈਂਗ ਫੈਕਟਰੀ ਲੱਗੀ ਹੋਈ ਹੈ, ਕਾਲਾ ਪਾਣੀ ਐ ਤੁਰਿਆ ਫਿਰਦਾ। ਕੱਲ ਬੀਬੀ ਇੰਦਰਜੀਤ ਕੌਰ, ਡਾਕਟਰ ਵੀ ਨੇ, ਖੁਦ ਉਹਦੇ ਪ੍ਰਬੰਧਕ ਨੇ, ਮੇਨ ਨੇ, ਇੰਚਾਰਜ ਨੇ ਭਗਤ ਪੂਰਨ ਸਿੰਘ ਤੋਂ ਬਾਅਦ। ਕੱਲ ਭਗਤ ਪੂਰਨ ਸਿੰਘ ਦਾ ਆਪਣਾ ਸੀਗਾ ਬਰਸੀ ਸੀਗੀ 33ਵੇਂ ਸਾਲ ਦੀ, ਅਸੀਂ ਸਾਰੇ ਜਣੇ ਉੱਥੇ ਗਏ, ਉਹ ਲੈ ਕੇ ਗਏ ਸਾਨੂੰ, ਤੇ ਉਹ ਫੈਕਟਰੀ ਮੂਹਰੇ ਖੜੇ ਜਾ ਕੇ ਉਹ ਵੇਖਿਆ, ਉੱਥੇ ਬੁਰਾ ਹਾਲ। ਉਹ ਉੱਥੋਂ ਦੀ ਮਾਲਕ ਸੀ ਜਿਹੜੀ ਮੈਂ ਫੋਨ ਤੇ ਉਹਦੇ ਨਾਲ ਗੱਲ ਕੀਤੀ ਹੈ। ਮੈਂ ਕਿਹਾ ਜੀ ਇਹ ਤੁਸੀਂ ਦੱਸ ਦਿਓਗੇ ਲੈ ਵੀ ਇਹ ਪਾਣੀ ਕਿਵੇਂ ਪਾ ਰਹੇ ਹੋ, ਕੀ ਲੱਗਿਆ ਤੁਹਾਡੇ, STP ਹੈ, ਕਿੰਨੀ ਕਪੈਸਿਟੀ ਹੈ, ਕਿੰਨਾ ਵੇਸਟੇਜ ਹੈ? ਕੁਝ ਨਹੀਂ ਪਤਾ ਉਹਨਾਂ ਨੂੰ।
ਇਹ ਪਿੰਗਲਵਾੜੇ ਦੇ ਨਾਲ ਹੈ, ਜਿੱਥੇ ਇੱਕ ਪਾਸੇ ਜ਼ਿੰਦਗੀ ਦਿੱਤੀ ਜਾ ਰਹੀ ਹੈ, ਇੱਕ ਪਾਸੇ ਮੌਤ ਵੰਡੀ ਜਾ ਰਹੀ ਹੈ।
ਹੁਣ ਫਿਰ ਇਹਨਾਂ ਨੂੰ ਵੀ ਬੈਠਣ ਨੂੰ ਬੜਾ ਲੰਬਾ ਸਮਾਂ ਹੋ ਗਿਆ, ਫਿਰ ਹੁਣ ਕੀ ਅਗਲਾ ਐਕਸ਼ਨ ਜਿਹੜਾ ਉਹ ਕੀ ਹੋਊਗਾ?
ਇਹਦੇ 'ਚ ਕੀ ਕਰਾਂਗੇ ਹੁਣ ਜਸ? 20 ਸਤੰਬਰ ਨੂੰ ਰੀਨਿਊ ਹੋਣਾ ਲਾਇਸੈਂਸ। ਇਹ ਪੋਲਿਊਸ਼ਨ ਬੋਰਡ ਦੀ ਜਿਹੜੀ NOC ਆ ਉਹਦੇ ਵਿੱਚ ਹੈ, ਔਰ 2 ਮਹੀਨੇ ਪਹਿਲਾਂ ਇਹਨਾਂ ਨੂੰ ਲਿਖਿਆ ਹੋਇਆ ਉਹਨਾਂ ਨੇ ਅਪਲਾਈ ਕਰ ਦਿਓਗੇ, ਉਹ ਅਪਲਾਈ ਹੋ ਚੁੱਕਿਆ ਹੋਊਗਾ ਜਾਂ ਕਰ ਦੇਣਗੇ ਇਹ। 20 ਸਤੰਬਰ ਨੂੰ ਇਹਨਾਂ ਦਾ ਲਾਇਸੈਂਸ ਰੀਨਿਊ ਨਹੀਂ ਹੋਣਾ ਚਾਹੀਦਾ ਪੋਲਿਊਸ਼ਨ ਬੋਰਡ ਵੱਲੋਂ। ਜੇ ਹੋਊਗਾ, ਇਹ ਕਰਨਗੇ, ਤਾਂ ਅਸੀਂ ਪਿੰਡ ਵਾਲਿਆਂ ਨੂੰ, ਵਿੱਚੇ ਬੀਬੀਆਂ ਹੋਣਗੀਆਂ ਔਰ ਇਲਾਕੇ ਵਾਲਿਆਂ ਨੂੰ ਕਾਲ ਦੇ ਕੇ ਉਸ ਗੇਟ ਤੇ ਬੈਠਾਂਗੇ, ਨਾ ਕੁਛ ਅੰਦਰ ਜਾਣ ਦੇਵਾਂਗੇ ਨਾ ਬਾਹਰ ਆਉਣ ਦੇਵਾਂਗੇ, ਅਸੀਂ ਸਾਹਮਣੇ ਬਹਿ ਜਾਂਗੇ। ਸੱਤਿਆਗ੍ਰਹਿ ਹੀ ਹੋਊ ਇੱਕ ਤਰ੍ਹਾਂ ਦਾ, ਚੜਾ ਦਿਓ ਟਿੱਪਰ ਸਾਡੇ ਤੇ, ਅਸੀਂ ਪਾਸੇ ਨਹੀਂ ਹਟਣਾ। ਇਹ ਨਹੀਂ ਬੰਦ ਕਰਨਗੇ ਤਾਂ ਫਿਰ ਅਸੀਂ ਬੰਦ ਕਰਾਂਗੇ। ਯਾਰ ਇਨਸਾਨੀਅਤ ਤੋਂ ਗਿਰੀ ਗੱਲ ਦੇਖ ਇਹਨਾਂ ਵਿਚਾਰਿਆਂ ਦੀ। ਆ ਜਿਹੜਾ ਚੱਲ ਰਿਹਾ ਨਾ ਕੂਲਰ ਤੇ ਆ ਪੱਖੇ, ਇੱਕ ਤਾਂ ਇਹਨਾਂ ਨੇ ਇੱਕ ਜ਼ਿਆਦਾ ਬੁਲਾ ਲਿਆ ਸੀ ਸਾਰੇ ਲੋਕਾਂ ਨੇ, ਤੁਸੀਂ ਸਾਰਿਆਂ ਨੇ ਆਉਣਾ ਸੀ। ਇਹ ਵਿਚਾਰੇ ਜਦੋਂ ਬਹਿੰਦੇ ਸੀ ਇਹਨਾਂ ਦੀ ਬਿਜਲੀ ਕੱਟ ਜਿਆ ਕਰਨ, ਇਹਨਾਂ ਨੇ ਤਾਂ ਤਾਰਾਂ ਹੀ ਪਾਈਆਂ ਸੀ, ਹਰ ਅੰਦੋਲਨ ਚ ਐ ਹੁੰਦਾ, ਟਿੱਕਰੀ ਤੇ ਸਿੰਘੂ ਵੀ ਆਈ ਸੀ, ਇਹਨਾਂ ਨੇ ਤਾਰਾਂ ਪਾਈਆਂ, ਇਹਨਾਂ ਤੇ 2 ਕੇਸ ਕਰਤੇ ਇਹਨਾਂ ਨੇ ਬਿਜਲੀ ਚੋਰੀ ਦੇ, ਜਦ ਕਿ ਇਹਨਾਂ ਦੇ ਮਿਨਿਸਟਰਾਂ ਦੇ ਕਿੰਨੇ ਕਿੰਨੇ ਦੇ ਬਿੱਲ ਕਰੋੜਾਂ ਦੇ ਪੈਂਡਿੰਗ ਪਏ ਆ, ਉਹਨਾਂ ਤੇ ਕੇਸ ਨਹੀਂ ਹੁੰਦਾ, ਇਹਨਾਂ ਦੇ ਘਰ ਤੇ। ਫਿਰ ਇਹਨਾਂ ਨੇ ਕਿਹਾ ਯਾਰ ਛੱਡੋ ਪਰੇ, ਚੱਕੀ ਵਾਲਾਂ ਦਾ ਮੈਥੋਂ ਲੈ ਲਓ, ਇਹਨਾਂ ਨੇ ਉਹ ਤੋਂ ਬਿਜਲੀ ਲੈ ਲਈ, ਤਾਰ ਪਾ ਲਈ, ਉਹਦਾ ਬਿੱਲ ਹੈ। ਨਾਲ ਇਹਨਾਂ ਨੇ ਕਿਹਾ ਯਾਰ ਪਾਣੀ ਪੂਣੀ ਪੀਣਾ ਹੁੰਦਾ, ਦੱਸ ਦਿਓ,
ਨਹੀਂ, ਉਹ ਤੋਂ ਤਾਰ ਨਹੀਂ ਲਈ, ਉਹ ਤੋਂ ਤਾਰ ਨਹੀਂ ਲਈ ਸੀ, ਉਹਦੇ ਜਨਰੇਟਰ ਹੀ ਖੜਾਇਆ ਸੀ ਕੱਲਾ। ਕਹਿੰਦੇ ਚਕਾ ਇਹਨਾਂ ਦਾ ਕੱਲਾ ਜਨਰੇਟਰ ਠੱਲਿਆ ਸੀਗਾ ਤੇ ਉੱਥੇ ਸਾਡੇ ਮੋਟਰਸਾਈਕਲ ਖੜ ਜਾਂਦੇ ਆ, ਇੱਕ ਪਾਣੀ ਦੀ ਪਾਈਪ ਦਿੱਤੀ ਸੀ ਉਹਨੇ।
ਜਨਰੇਟਰ ਠੱਲਿਆ।
ਇਹਨੇ ਫੈਕਟਰੀ ਮਾਲਕ ਨੇ ਕਿਸੇ ਨੂੰ ਫੋਨ ਕੀਤਾ ਤੇ ਉਹਦੀ ਚੱਕੀ ਬੰਦ ਕਰਵਾਤੀ ਜੀ। ਉਹ ਫੇਰ ਚੱਕੀ ਫੇਰ ਚਲਾਈ। ਜਦੋਂ ਅਸੀਂ ਆਖਿਆ ਵੀ ਆਹ ਧਰਨਾ ਚੱਕ ਕੇ ਅਸੀਂ ਬਿਜਲੀ ਦਫ਼ਤਰ ਦੇ ਬਾਹਰ ਗਏ ਜਾਂਦੇ ਹਾਂ, ਫੇਰ ਉਹ ਜਾ ਕੇ ਫੈਕਟਰੀ ਚ ਦੀ ਵਿਚਾਰੀ ਚੱਕੀ ਚਲਾਈ ਹੈ ਜੀ।
ਹੁਣ ਦੇਖੋ ਬਿਜਲੀ ਬੋਰਡ ਇਹਨਾਂ ਫੈਕਟ ਆ ਚੱਕੀ ਵੇਲੋ ਕਿੱਡਾ ਵੱਡਾ ਜਗ੍ਹਾ ਹੈ, ਇਹਨਾਂ ਦਾ ਕਨੈਕਸ਼ਨ ਕੱਟ ਗਿਆ।
ਮਤਲਬ ਫੈਕਟਰੀ ਦਾ ਕੀ? ਹਾਂ।
ਪਤਾ ਕੀ ਆਂਦੇ ਨਾਲ ਹੁਣ ਚੱਕੀ ਵਾਲੇ ਨੂੰ ਆਂਦੇ, ਜਿਹੜਾ ਉਹਨੇ ਇਹਨਾਂ ਨੂੰ ਦੱਸਿਆ, ਆਂਦੇ ਜੀ ਇਹ ਧਰਨਾ ਉਠਵਾਓ ਨਹੀਂ ਤਾਂ ਤੁਹਾਨੂੰ ਕਨੈਕਸ਼ਨ ਨਹੀਂ ਦੇਣਾ, ਜਾਂ ਇਹਨਾਂ ਨੂੰ ਪਾਣੀ ਦੇਣਾ ਵੀ ਬੰਦ ਕਰ ਦਿਓ। ਮੈਨੂੰ ਦੱਸੋ ਹਿਊਮਨਟੇਰੀਅਨ ਲੈਵਲ ਤੇ, ਹਿਊਮਨ ਲੈਵਲ ਤੇ ਤੁਸੀਂ ਕਿਸੇ ਨੂੰ ਪਾਣੀ ਦਿੱਤਾ ਜਾ ਰਿਹਾ ਉਹਨੂੰ ਬੰਦ ਕਰਵਾ ਰਿਹਾ, ਔਰ ਬਿਜਲੀ ਬੋਰਡ ਉਹਦੇ ਲਈ ਕਨੈਕਸ਼ਨ ਕੱਟ ਰਿਹਾ। ਬਿਜਲੀ ਬੋਰਡ ਮੀਨ ਪੰਜਾਬ ਸਰਕਾਰ, ਜੋ ਪੰਜਾਬ ਦੇ ਲੋਕਾਂ ਲਈ ਬਣੀ ਆ, ਉਹ ਪੰਜਾਬ ਦੇ ਲੋਕਾਂ ਨੂੰ ਪਾਣੀ ਦੇਣ ਵਾਲੇ ਨੂੰ ਉਹਦਾ ਕਨੈਕਸ਼ਨ ਕੱਟ ਰਹੀ ਹੈ। ਸ਼ਰਮ ਸ਼ੁਰਮ ਨਹੀਂ ਆਉਂਦੀ ਸਰਕਾਰ ਵਾਲਿਓ?